ਪਾਲ ਮਾਰਕੀਟ
ਇੱਕ ਸੈਕਿੰਡ ਇੱਕ ਸੈਕਿੰਡ ਆ ਗਿਆ ਆ ਗਿਆ ਆ ਗਿਆ
ਆ ਗਿਆ ਆ ਗਿਆ ਆ ਗਿਆ ਮੇਰੇ
ਆ ਗਿਆ ਆ ਗਿਆ
ਖੈੜਾ ਦੋਨਾ ਤੋਂ ਸ਼ਾਹ ਬ੍ਰਦਰ ਆ ਉਹਨਾਂ ਨੇ ਇਹ ਕਿਹਾ ਵੀ ਤੁਸੀਂ 6 ਲੱਖ ਰੱਖ ਲਓ, ਵੱਧ ਰੱਖ ਲਓ, ਜਿਹੜਾ First Price ਹੋ ਉਹ ਵੀ ਤੁਹਾਡਾ ਆ ਗਿਆ।
ਅੱਛਾ ਜੀ। ਆਈ ਸਾਹਿਬ ਇਧਰ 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 ਰਤਨਪਾਲ ਗਰੁੱਪ ਆ ਇਹ ਵੀ ਇਹਦੇ ਦੇ ਗਵਾਂਢੀ ਆ ਨਾਲੇ ਸਵਰਾਜ ਵਾਲਿਆਂ ਦੇ।
ਲਾ ਦਿਓ ਤਾੜੀ। ਦੇਖੋ
ਹੈ ਉਧਰ ਕੋਈ ਹਾਂ ਉਧਰ ਸਰਪੰਚ ਸਾਹਿਬ
ਇਹਨਾਂ ਨੂੰ ਭਾਵੇਂ ਇਹਨਾਂ ਨੂੰ ਫ੍ਰੀ ਮਿਲ ਜੇ, ਭਾਵੇਂ ਫ੍ਰੀ ਮਿਲ ਜੇ ਇਹਨਾਂ ਨੂੰ।
ਭਾਜੀ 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 ਸੀਰੀਅਸਲੀ
ਵੀ ਆ ਨਾਲ ਇਧਰ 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 ਲਾਓ ਡਿਊਟੀ ਸਰਪੰਚ ਸਾਹਿਬ ਦੀ।
ਇਹ ਸਰਪੰਚ ਸਾਹਿਬ ਮੂਡ ਬਣਾ ਰਹੇ ਆ।
ਇਹ ਤਾਂ ਖੁੱਲਾ ਰੱਖ ਲਓ, ਖੁੱਲਾ ਰੱਖ ਲਓ ਨਾ ਖੁੱਲਾ ਰੱਖ ਲਓ। ਨਹੀਂ ਨਹੀਂ ਖੁੱਲਾ ਨਹੀਂਗਾ ਤੁਹਾਡਾ
ਤੁਹਾਡੇ
ਆ ਬਾਈ ਜੀ ਸ਼ਾਹ ਇੱਧਰ ਨੂੰ ਕਰ, ਉਹ ਬੈਠੇ ਸ਼ਾਹ ਬ੍ਰਦਰ
ਕੱਲਿਆਂ ਦਾ ਹੀ ਆ
ਸ਼ਾਹ ਬ੍ਰਦਰ ਜਿੰਦਾਬਾਦ ਜਿੰਦਾਬਾਦ ਕਰ ਸ਼ਾਹ ਬ੍ਰਦਰ
ਉਹਨਾਂ ਉਹਨਾਂ ਲਵਾ
ਜਿੰਦਾਬਾਦ।
ਸੋ ਠੀਕ ਹੈ ਜੀ ਤੇ ਭਾਜੀ ਹੁਣੀ ਮੂਡ ਬਣਾ ਰਹੇ, ਬਣ ਹੀ ਗਿਆ ਤੁਹਾਡੇ ਜਾਣ ਤੋਂ ਪਹਿਲਾਂ ਪਹਿਲਾਂ ਕਲੀਅਰ ਕਰ
ਧੰਨਵਾਦ ਜੀ ਬਾੜੀ ਗਿਆ ਥੋੜਾ ਜਿਹਾ ਰਹਿ ਗਿਆ ਉਹ ਇੱਕ ਦਿਨ ਰੋਟੀ ਖਾਣ ਜਾਣਾ ਇਹਨਾਂ ਕੋ ਬਣਾ ਲਓ
ਸੋ ਇੱਕ ਆਪਾਂ ਏਦਾਂ ਕਰੋ ਬੀਤੇ ਭਾਜੀ ਇੱਕ ਸੈਕਿੰਡ Doaba sports club
ਇੱਕ ਮਿੰਟ, ਇੱਕ ਮਿੰਟ, ਚੁੱਪ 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 ਚੁੱਪ, ਸਾਰੇ ਚੁੱਪ।
ਜਿੰਦਾਬਾਦ। ਸ਼ੁਗਲ ਮੇਲਾ ਜਿੰਦਾਬਾਦ।
Punjab kabaddi ਲਵ ਯੂ ਬਸ ਖਾਓ ਖਾਓ।
ਜਿੰਦਾਬਾਦ।
ਬਸ ਸ਼ਾਹ ਧਾਕੜ ਗਿਆ।